ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਮ ਸੋ ਪਤਾ ਨਹੀਂ ਮੈਨੂੰ ਵੀਹ ਮਿੰਟ ਲੱਗੂਗੇ, ਪਰ ਜਿਹੜੇ ਥੋੜ੍ਹੇ ਜਿਹੇ ਵਿਚਾਰ ਸਾਂਝੇ ਕਰਨੇ ਆ, ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ। ਇਫੈਕਟਿਵਨੈਸ ਜੇ ਆਪਾਂ ਦੇਖੀ ਜਾਵੇ, ਹੁਣ ਇੱਕ ਬਹੁਤ ਵੱਡੀ ਸਾਡੇ ਵੈਸਟਰਨ ਵਰਲਡ ਦੇ ਵਿੱਚ ਤਾਂ ਖਾਸ ਕਰਕੇ ਆਈ ਹੋਈ ਆ ਵੀ ਜਿਹੜੇ ਆਪਣੇ ਯੂਥ ਹੈਗੇ ਆ, ਬੱਚੇ ਹੈਗੇ ਆ ਸਾਰੇ, ਇਹ ਨਾ ਸਿੱਖੀ ਦੇ ਵੱਲੋਂ ਜਾਂ ਤਾਂ ਦੂਰ ਜਾ ਰਹੇ ਆ ਜਾਂ ਉਸ ਪਾਸੇ ਜਾ ਰਹੇ ਆ ਜਿੱਥੇ ਜਿੱਥੇ ਮੈਂ ਦੇਖਿਆ ਵੀ ਬੜਾ ਰਿਚੁਅਲਿਸਟਿਕ ਕੰਮ ਹੋ ਰਿਹਾ। ਆਪਾਂ ਜੇ ਪਹਿਲੋਂ ਤੋਂ ਲੈ ਕੇ ਸੋਚੀਏ ਵੀ ਗੁਰੂ ਨਾਨਕ ਸਾਹਿਬ ਨੇ ਜਦੋਂ ਇਹ ਰੀਤ ਚਲਾਈ ਆ, ਜਦੋਂ ਇਹ ਸਿੱਖ ਪੰਥ ਦੇ ਵਿੱਚ ਆਪਣੇ ਚਲਾਉਣ ਲੱਗੇ ਆ, ਤਾਂ ਇਹਨਾਂ ਨੇ ਕੀਤਾ ਸੀਗਾ, ਜਦੋਂ ਪੁੱਛਿਆ ਵੀ ਗਿਆ ਸੀ ਵੀ ਸੰਸਕ੍ਰਿਤ ਆਲਰੇਡੀ ਹੈਗੀ ਆ, ਵੀ ਤੁਸੀਂ ਆਪਦੀ ਬੋਲੀ ਕਾਹਤੇ ਕਰਦੇ ਹੋ, ਤਾਂ ਗੁਰੂ ਨਾਨਕ ਸਾਹਿਬ ਦਾ ਤਾਂ ਆਹੀ ਜਵਾਬ ਜਿਹਾ ਸੀਗਾ ਵੀ ਆਪਾਂ ਸਾਰਿਆਂ ਨੂੰ ਪ- ਸੁਣਾਈ ਜਾਵੇ, ਸਾਰਿਆਂ ਨੂੰ ਪਤਾ ਲੱਗੇ, ਸਿੰਪਲੀਫਾਈ ਕਰ ਦਈਏ। ਤੇ ਜੇ ਹੁਣ ਆਪਾਂ ਦੇਖੀਏ ਵੀ ਇੰਨਾ ਕੰਪਲਿਕੇਟਿਡ ਹੋਇਆ ਹੋਇਆ, ਜਾਂ ਤਾਂ ਕੋਈ ਕਹਿੰਦਾ ਨਹੀਂ ਜੀ ਤੁਸੀਂ ਸ਼ੁੱਧ ਨਹੀਂ ਚੀਜ਼ਾਂ ਕਰਦੇ, ਤੁਹਾਨੂੰ ਪਾਠ ਦੇ ਬਾਰੇ ਨਹੀਂ ਪਤਾ, ਤੁਹਾਨੂੰ ਗੁਰਬਾਣੀ ਦੇ ਬਾਰੇ ਨਹੀਂ ਪਤਾ, ਤੁਸੀਂ ਆਹ ਨਹੀਂ ਕੀਤਾ, ਤੁਹਾਨੂੰ ਸੇਵਾ ਨਹੀਂ ਕਰਨੀ ਆਉਂਦੀ ਚੰਗੀ ਤਰ੍ਹਾਂ। ਤਾਂ ਜਿਹੜਾ ਖਾਸ ਕਰਕੇ ਆਪਣਾ ਬਾਹਰਲਾ ਯੂਥ ਹੈਗਾ, ਉਹ ਤਾਂ ਦੂਰ ਦੂਰ ਜਾ ਰਹੇ ਆ। ਜਾਂ ਤਾਂ ਉਹ ਕਹਿ ਰਹੇ ਆ ਵੀ ਅਸੀਂ ਸਿੱਖੀ ਵੱਲ ਜਾਂਦੇ ਨਹੀਂ, ਜਾਂ ਉਹ ਹੋਰ ਕੋਈ ਪਾਸੇ ਲੱਭਦੇ ਆ, ਧਰਮ ਲੱਭਦੇ ਆ ਜਿਹਦੇ ਵਿੱਚ ਉਹਨਾਂ ਦੀ ਮਨ ਨੂੰ ਥੋੜ੍ਹੀ ਜਿਹੀ ਸੰਤੁਸ਼ਟੀ ਆਵੇ, ਪੀਸ ਆਫ ਮਾਈਂਡ ਆਵੇ। ਤੇ ਅਸੀਂ ਇੱਥੇ ਇੱਕ ਇੰਨਾ ਦੇਖਿਆ ਵੀ ਜਿੰਨਾ ਆਪਾਂ ਉਹ ਮੈਸੇਜ ਵੱਲ ਵਾਪਸ ਜਾਣਾ ਪ- ਚਾਹੀਦਾ ਵੀ ਸਿੰਪਲੀਫਾਈ ਕਿਵੇਂ ਕੀਤੀ ਜਾਵੇ। ਹੁਣ ਸਾਰਿਆਂ ਨਾਲੋਂ ਇੱਕ ਤਾਂ ਵੱਡੀ ਪ੍ਰੋਬਲਮ ਜਿਹੜੀ ਇਹ ਹੈਗੀ ਆ ਵੀ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਕਿੰਨੇ ਜਾਣਿਆਂ ਨੂੰ ਪੰਜਾਬੀ ਦੀ ਪੂਰੀ ਸਮਝ ਨਹੀਂ ਆਉਂਦੀ ਜਾਂ ਪੜ੍ਹਨੀ ਨਹੀਂ ਆਉਂਦੀ, ਲਿਖਣੀ ਨਹੀਂ ਆਉਂਦੀ, ਕਈਆਂ ਨੂੰ ਤਾਂ ਬੋਲਣੀ ਨਹੀਂ ਆਉਂਦੀ, ਉਹ ਇੰਗਲਿਸ਼ ਤੇ ਰਿਲਾਈ ਕਰਦੇ ਆ। ਹਾਂਜੀ, ਕਮੀ ਉਹਨਾਂ ਦੀ ਆ, ਪਰ ਉਹਦੇ ਬਾਰੇ ਆਪਾਂ ਇਫੈਕਟਿਵਲੀ ਵੀ ਵੀ ਆਪਾਂ ਨੂੰ ਇੱਕ ਟ੍ਰਾਂਸਲੇਸ਼ਨ ਬਣਾਉਣੀ ਚਾਹੀਦੀ ਆ, ਕਿਉਂਕਿ ਜਿਹੜੀ ਹੁਣ ਇੰਗਲਿਸ਼ ਦੀ ਕੀਤੀ ਹੋਈ ਆ, ਉਹ ਡਾਕਟਰ ਸੰਤ ਸਿੰਘ ਖਾਲਸਾ ਦੀ ਜਿਹੜੀ ਸਾਰੀ ਚੱਲ ਰਹੀ ਆ, ਜਿਹੜੇ ਆਮ ਗੁਰਦੁਆਰਿਆਂ ਦੇ ਵਿੱਚ ਉਹੀ ਹੋ ਰਹੀ ਆ। ਜੇ ਦੇਖਿਆ ਜਾਵੇ ਪੂਰੀ ਲਿਟਰਲ ਟ੍ਰਾਂਸਲੇਸ਼ਨ ਆ, ਤੇ ਗੁਰਬਾਣੀ ਦੇ ਨਾਲ ਜੋੜਨਾ ਤਾਂ ਕੀ ਆ, ਤੁਹਾਨੂੰ ਦੂਰ ਹੀ ਲੈ ਕੇ ਜਾਂਦੀ ਆ। ਸੋ ਉਹਦੇ ਵੱਲੋਂ ਹੁੰਦਾ ਵੀ ਬੰਦਾ ਪਹਿਲੋਂ ਹੀ ਕਨਫਿਊਜ਼ ਹੋ ਜਾਂਦਾ ਪੜ੍ਹ ਕੇ ਸੁਣ ਕੇ ਵੀ ਸਿੱਖੀ ਤਾਂ ਮੈਸੇਜ ਸ਼ਬਦ ਤੁਹਾਡਾ ਆਹ ਕਹਿ ਰਿਹਾ ਤੇ ਤੁਸੀਂ ਹੋਰ ਕਹਿ ਰਹੇ ਹੋ। ਇੱਕ ਤਾਂ ਇਫੈਕਟਿਵਲੀ ਆਪਾਂ ਨੂੰ ਇੱਕ ਸ਼ਬਦ ਦਾ ਉਹਦਾ ਟ੍ਰਾਂਸਲੇਸ਼ਨ ਕਰਨ ਦੀ ਲੋੜ ਆ, ਜਿਹਦੇ ਵਿੱਚ ਕੁਛ ਜਿਹੜੇ ਸਾਰੇ ਵਿਦਵਾਨ ਹੈਗੇ ਆ ਇਕੱਠੇ ਹੋ ਕੇ ਤਾਂ ਆਪਾਂ ਕਰੀਏ ਵੀ ਚੱਲ ਵੱਡਾ ਜੇ ਗੁਰੂ ਗ੍ਰੰਥ ਸਾਹਿਬ ਸਾਰੇ ਸ਼ਬਦ ਟ੍ਰਾਂਸਲੇਟ ਕਰਨ ਲਈ ਇੱਕ ਜਾਣੇ ਲਈ ਔਖਾ ਕੰਮ ਹੈਗਾ, ਵੀ ਜਿਹੜੇ ਆਪਾਂ ਸਾਰੇ ਵਿਦਵਾਨ ਹੈਗੇ ਆ, ਜਿਹੜੇ ਲਾਈਕ ਮਾਈਂਡਡ ਵਾਲੇ, ਤਾਂ ਕੁਛ ਰਾਗ ਲੈ ਲਓ, ਕੁਛ ਸ਼ਬਦ, ਕੁਛ ਉਹ ਸ਼ਬਦਾਂ ਤੇ ਸ਼ੁਰੂ ਕਰ ਲਓ ਜਿਹੜੇ ਆਪਣੇ ਆਮ ਗਿਆਨੀ ਪੜ੍ਹਦੇ ਹੁੰਦੇ ਆ, ਤਾਂ ਕਰਕੇ ਉਹਨਾਂ ਦੀ ਘੱਟ ਤੋਂ ਘੱਟ ਟ੍ਰਾਂਸਲੇਸ਼ਨ ਹੋ ਜਾਵੇ ਕੁਛ ਇੰਗਲਿਸ਼ ਦੇ ਵਿੱਚ, ਜਿਹਦੇ ਨਾਲ ਸੌਖਾ ਹੋਵੇ, ਜਿਹਦੇ ਨਾਲ ਕਿਸੇ ਦੀ ਲਗਨ ਲੱਗ ਜਾਵੇ, ਯਾਰ ਮੈਂ ਇਹ ਤਾਂ ਸੁਣ ਲਈ ਅੰਗਰੇਜ਼ੀ ਦੇ ਵਿੱਚ, ਹੁਣ ਮੈਂ ਪੰਜਾਬੀ ਦੇ ਵਿੱਚ ਵੀ ਸਿੱਖਣ ਦੀ ਕੋਸ਼ਿਸ਼ ਕਰਾਂ।
ਦੂਜੀ ਗੱਲ ਹੈਗੀ ਆ ਵੀ ਆਪਾਂ ਥੋੜ੍ਹਾ ਜਿਹਾ ਚੱਲੇ ਆ, ਜਿੰਨੇ ਘੱਟ ਜਾਣੇ ਮੈਂ ਦੇਖਿਆ ਜਿਹਦੀ ਗੁਰਬਾਣੀ ਵਿਆਕਰਨ ਦੇ ਨਾਲ ਉਹਨਾਂ ਦੇ ਬਾਰੇ ਉਸ ਦਾ ਨਹੀਂ ਪਤਾ ਵੀ ਇਸ ਹੁਣ ਪੰਜਾਬੀ ਮੈਂ ਵੀ ਦੇਖੋ ਲੇਟ ਉਮਰ ਦੇ ਵਿੱਚ ਆ ਕੇ ਪ- ਪੜ੍ਹੀ ਆ, ਤੇ ਜਦੋਂ ਹੁਣ ਮੈਂ ਪੰਜਾਬੀ ਕਈ ਵਾਰੀ ਪੜ੍ਹਨ ਲੱਗਿਆ ਸੀਗਾ ਜਾਂ ਪਤਾ ਲੱਗਣ ਲੱਗਿਆ ਸੀਗਾ ਤੇ ਗੁਰਬਾਣੀ ਪੜ੍ਹਦਿਆਂ ਫਰਕ ਬਹੁਤ ਆ। It's like ਜੇ ਮੈਂ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਾਂ, ਜੇ ਹੁਣ ਇੰਗਲਿਸ਼ ਤੁਸੀਂ ਸਿੱਖਦੇ ਹੋ ਤੇ ਕਿਸੇ ਨੇ ਤੁਹਾਨੂੰ ਸ਼ੇਕਸਪੀਅਰ ਦੀ ਕਿਤਾਬ ਦਿਖਾਤੀ, ਮੂਹਰੇ ਕਰਤੀ, ਤੁਸੀਂ ਕਹੋਗੇ ਵੀ ਆਹ ਕੀ ਲਿਖਿਆ ਹੋਇਆ, ਨਾ ਤਾਂ ਇਹ ਕੋਈ ਪੁਰਾਣੀ ਅੰਗਰੇਜ਼ੀ ਦੀ ਸਮਝ ਆਉਂਦੀ ਆ ਤੇ ਨਾ ਹੋਰ ਆ, ਬੋਲੀ ਹੋਰ ਆ। ਪਰ ਜੇ ਆਪਾਂ ਪੂਰੀ ਕੋਸ਼ਿਸ਼ ਕਰੀਏ ਵਿਆਕਰਨ ਦੇ ਨਾਲ ਜੋੜ ਕੇ ਵੀ ਇਹਦਾ ਸਿਹਾਰੀ ਦਾ ਐਂਡ ਤੇ ਆਹ ਮਤਲਬ ਹੁੰਦਾ, ਇਹ ਨਹੀਂ ਪ੍ਰੋਨਾਂਸ ਕਰੀਦਾ, ਬਿਹਾਰੀ ਦਾ ਆਹ, ਪਲੂਰਲ ਦਾ ਆਹ ਮਤਲਬ ਆ, ਸਿੰਗੂਲਰ ਦਾ ਆਹ ਮਤਲਬ ਹੈਗਾ, ਤਾਂ ਉਹਦੇ ਨਾਲ ਆਪਾਂ ਨੂੰ ਗੁਰਬਾਣੀ ਥੋੜ੍ਹੀ ਜਿਹੀ ਸੌਖੀ ਸਿੱਖਣੀ ਆ ਜਾਂਦੀ ਆ ਤੇ ਪੰਜਾਬੀ ਦੇ ਵਿੱਚ, ਗੁਰਮੁਖੀ ਦੇ ਵਿੱਚ ਵੀ ਆ ਜਾਂਦੀ ਆ। ਸੋ ਅਸੀਂ ਕੁਛ ਵਿਦਵਾਨ ਹੈਗੇ ਆ, ਇੱਕ ਸੈਂਡੀਏਗੋ ਦੇ ਵਿੱਚ ਅਸੀਂ ਬੜੇ ਅ, ਆਪਦੇ ਆਪ ਨੂੰ ਲੱਕੀ ਸਮਝਦੇ ਹਾਂ ਵੀ ਇੱਕ ਪ੍ਰੋਫੈਸਰ ਡਾਕਟਰ ਹੈਗੇ ਆ, ਉਹਨਾਂ ਦਾ ਨਾਂ ਹੈਗਾ ਚਮਕੌਰ ਸਿੰਘ। ਉਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਇਹੀ ਉਪਰਾਲਾ ਸ਼ੁਰੂ ਕੀਤਾ ਤੇ ਪਿੱਛੇ ਜੇ ਹੁਣ ਹੀ ਆ ਕੇ I think ਇਸ ਮਹੀਨੇ ਜਾਂ ਪਿਛਲੇ ਮਹੀਨੇ ਇਹਨਾਂ ਦੀ ਕਿਤਾਬ ਹੁਣ ਆ ਗਈ ਐਮਾਜ਼ਨ ਤੇ, ਜਿਹਦੀ ਆਪਾਂ ਖਰੀਦ ਸਕਦੇ ਹਾਂ, ਜਿਹਦੇ ਵਿੱਚੋਂ ਉਹਨਾਂ ਨੇ ਕੋਈ ਪੈਸਾ ਆਪਦਾ ਨਹੀਂ ਲ- ਅਹ ਵਰਤਣ ਨੂੰ ਲੱਗੇ, ਪ੍ਰੋਫਿਟ ਲੱਗਿਆ। ਉਹ ਕਹਿੰਦੇ ਜਿਹੜਾ ਕੁਛ ਆਊਗਾ ਉਹ ਗੁਰਦੁਆਰੇ ਨੂੰ ਜਾਊਗਾ। ਸੋ ਉਹ ਕਰ ਰਹੇ ਆ ਸੇਵਾ ਵੱਲੋਂ, ਗੁਰਬਾਣੀ ਦੇ ਵੱਲੋਂ, ਵਿਆਕਰਨ ਦੇ ਮਤਲਬ, ਤਾਂ ਕਰਕੇ ਆਪਾਂ ਨੂੰ ਇਸ ਚੀਜ਼ਾਂ ਦੇ ਬਾਰੇ ਪਤਾ ਲੱਗੇ। ਸੋ ਇਫੈਕਟਿਵਲੀ ਜੇ ਤਾਂ ਆਪਾਂ ਇੱਥੇ ਆ ਸਕਦੇ ਹਾਂ, ਫੇਰ ਘੱਟ ਤੋਂ ਘੱਟ ਜ- ਮੈਨ- ਮੈਨੂੰ ਤਾਂ ਉਮੀਦ ਹੈਗੀ ਆ ਵੀ ਜਿਹੜੀ ਆਪਣੀ ਯੂਥ ਹੈਗੀ ਆ, ਆਪਣੇ ਬੱਚੇ ਹੈਗੇ ਆ, ਉਹ ਹੋਰ ਸਿੱਖੀ ਨਾਲ ਜੁੜ ਸਕਦੇ ਆ। ਜਿਹੜੀਆਂ ਦੂਜੇ ਪਾਸਿਓਂ ਆਪਾਂ ਨੂੰ ਹੁਣ ਪ੍ਰੋਬਲਮਾਂ ਆ ਰਹੀਆਂ ਵੀ ਇੱਕ ਤਾਂ ਸਾਰੇ ਜੇ ਹੁਣ ਆਪਾਂ ਪੜ੍ਹੇ ਲਿਖੇ ਹੈਗੇ ਆ, ਆਪਾਂ ਸਾਰੇ ਵਿਦਵਾਨ ਇੱਥੇ ਹੈਗੇ ਆ, ਆਪਾਂ ਨੂੰ ਆਪ ਹੀ ਪਤਾ ਗੁਰਬਾਣੀ ਤਾਂ ਇੱਕ ਇੱਕ ਪਾਸਿਓਂ ਤਾਂ ਆਪਾਂ ਕਹਿੰਦੇ ਆ ਵੀ ਗੁਰਬਾਣੀ ਸੰਪੂਰਨ ਆ, ਸਾਰਾ ਕੁਝ ਗੁਰਬਾਣੀ ਦੇ ਵਿੱਚ ਹੈਗਾ ਜਿਹੜਾ ਕੁਝ ਆਪਾਂ ਨੂੰ ਚਾਹੀਦਾ ਇਸ ਮਨੁੱਖੀ ਜੀਵਨ ਦੇ ਲਈ। ਫਿਰ ਆਪਾਂ ਹੋਰ ਪੁਸਤਕਾਂ ਦੀ ਚੱਲ ਜਾਣ ਦੀ ਲੋੜ ਹੀ ਨਹੀਂ ਹੈਗੀ, ਭਾਵੇਂ ਗਰੁੜ ਪੁਰਾਣ, ਭਾਵੇਂ ਸੂਰਜ ਪ੍ਰਕਾਸ਼, ਭਾਵੇਂ ਉਹ ਸਾਰੇ ਹੈਗੇ ਆ। ਪਰ ਜਿਹੜੇ ਆਪਣੀ ਯੂਥ ਹੈਗੀ ਆ, ਜਿਹੜੇ ਉਸ ਪਾਸੇ ਜਾਣ ਲੱਗ ਗਏ, ਉਹਨਾਂ ਦਾ ਵਿਸ਼ਵਾਸ ਪੂਰਾ ਉਹਦੇ ਚ ਆ ਜਾਂਦਾ। ਸੋ ਆਪਾਂ ਨੂੰ ਇੱਕ ਬਣਾਉਣੀ ਚਾਹੀਦੀ ਆ ਵੋਕੈਬੂਲਰੀ ਜਾਂ ਕੁਛ ਅ, ਕਿਤਾਬ ਜਿਹਦੇ ਵਿੱਚੋਂ ਸਾਰੇ ਆਨਸਰ ਜਿਹੜੇ ਆਮ ਕੁਐਸਚਨ ਆਉਂਦੇ ਆ ਉਹ ਗੁਰੂ ਗ੍ਰੰਥ ਸਾਹਿਬ ਚੋਂ ਹੀ ਜਵਾਬ ਆਵੇ ਉਹਨਾਂ ਦਾ। ਸੋ ਜੇ ਆਪਾਂ ਦੇਖੀਏ ਵੀ ਗੁਰੂ ਅਮ, ਤੇ ਵੀਰ ਜੀ ਨੇ ਆਹੀ ਕੋਸ਼ਿਸ਼ ਕੀਤੀ ਸੀ ਕਰਨ ਦੀ ਵੀ ਜੇ ਆਪਾਂ ਲਿਖੀਏ, ਹੁਣ ਪਿਛਲੇ ਮਹੀਨੇ ਹੋਈ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਆ ਤਾਂ ਇੰਗਲੈਂਡ ਆਉਣਾ ਪਿਆ ਸੀ ਮੈਨੂੰ ਉਹਨਾਂ ਦੇ ਆਉਣ ਤੋਂ ਪਹਿਲਾਂ, ਤੇ ਮੈਂ ਦੇਖਿਆ ਵੀ ਇੱਥੇ ਇੰਨੀਆਂ ਚੀਜ਼ਾਂ ਹੋ ਰਹੀਆਂ ਜਿਹੜੀਆਂ ਮੈਂ ਤਾਂ ਹੈਰਾਨ ਹੋ ਗਿਆ ਦੇਖ ਕੇ ਵੀ ਇਹ ਸਿੱਖੀ ਵੱਲੋਂ ਵੀ ਕਿਸੇ ਨੇ ਕਹਿ ਤਾ ਹਾਂਜੀ ਤੁਹਾਡੇ ਲਈ ਅਸੀਂ ਪਾਠ ਰੱਖਦੇ ਹਾਂ ਗੁਰਦੁਆਰਾ ਸਾਹਿਬ, ਪਰ ਤੁਸੀਂ ਇੱਕ ਘੰਟੇ ਲਈ ਆ ਕੇ ਸੁਣ ਸਕਦੇ ਹੋ, ਬਾਕੀ ਟਾਈਮ ਤੇ ਤੁਸੀਂ ਪਾਠੀ ਨੇ ਆਪੇ ਪਾਠ ਕਰਨਾ ਤੇ ਵੀ ਨਾ ਪਤਾ। ਇੱਕ ਦਿਨ ਮੈਂ ਗਿਆ ਤਾਂ ਇਹਨਾਂ ਨੇ ਗੌੜੀ ਰਾਗ ਤੇ ਮੈਂ ਸੁਖਮਨੀ ਸਾਹਿਬ ਸੁਣ ਕੇ ਆਇਆ, ਅਗਲੇ ਦਿਨ ਮੈਂ ਗਿਆ ਤਾਂ ਆਸਾ ਕੀ ਵਾਰ ਤੇ ਆ ਗਏ, ਬਿਲਕੁਲ ਠੀਕ ਆ, ਪਾਠੀ ਪਾਠ ਕਰਦੇ ਆ। ਤੀਜੇ ਦਿਨ ਗਿਆ ਵਾਪਸ ਗੌੜੀ ਰਾਗ ਪੜ੍ਹੀ ਜਾਂਦੇ ਆ।
ਭਾਈ ਸਾਹਿਬ ਨੂੰ ਫਿਰ ਮੈਂ ਦੁਬਾਰਾ ਪੁੱਛਿਆ, ਕਹਿੰਦੇ ਉਹ ਸੌਰੀ, ਤੁਹਾਨੂੰ ਆਪਣੇ ਕਿਸੇ ਦਾ ਹੋਰ ਪਾਠ ਸੁਣਾਇਆ ਗਿਆ। ਮੈਂ ਕਿਹਾ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਮੈਂ ਤਾਂ ਬਾਣੀ ਸੁਣਨ ਆਇਆ, ਪਰ ਇੱਥੇ ਆਪ ਨੂੰ ਨਹੀਂ ਲੋਕਾਂ ਨੂੰ ਪਤਾ ਤੇ ਆਪ ਕਹਿੰਦੇ ਆ ਵੀ ਜਿਵੇਂ ਪਹਿਰੇਦਾਰ ਬਣਦੇ ਆ ਸਿੱਖੀ ਦੇ ਵੀ ਨਹੀਂ ਤੁਹਾਨੂੰ ਨਹੀਂ ਪਤਾ, ਸਾਨੂੰ ਜ਼ਿਆਦਾ ਪਤਾ ਇਸ ਪਾਸਿਓਂ। ਦੂਜੀ ਗੱਲੋਂ ਆਪਣੀ ਕੀ ਹੈਗੀਆਂ ਇਨਕਨਸਿਸਟੈਂਸੀਆਂ ਬਹੁਤ ਹੈਗੀਆਂ ਜਿਹਦੇ ਆਪਾਂ ਆਪ ਉਸ ਪਾਸੇ ਨਹੀਂ ਜਾ ਰਹੇ। ਜੇ ਦੇਖਿਆ ਜਾਵੇ ਹੁਣ ਸਿੱਖ ਰਹਿਤ ਮਰਿਆਦਾ ਅਨੁਸਾਰ ਜੇ ਆਪਾਂ ਗੱਲ ਕਰੀਏ, ਦੋ ਤਰ੍ਹਾਂ ਦੇ ਪਾਠ ਲਿਖਿਆ ਹੋਇਆ ਸਿੱਖ ਰਹਿਤ ਮਰਿਆਦਾ ਦੇ ਅੰਦਰ। ਇੱਕ ਲਿਖਿਆ ਹੋਇਆ ਅਖੰਡ ਪਾਠ, ਇੱਕ ਲਿਖਿਆ ਹੋਇਆ ਸਧਾਰਨ ਪਾਠ। ਇਹ ਦੋ ਚੀਜ਼ਾਂ ਦੇ ਰਸਮ ਦਿੱਤੀ ਹੋਈ ਆ। ਹੁਣ ਆਪਾਂ ਇੱਕ ਗੁਰਦੁਆਰੇ ਜਾਓ ਤਾਂ ਉਹ ਸੰਪਤ ਪਾਠ, ਇੱਕ ਗੁਰਦੁਆਰੇ ਜਾਓ ਤਾਂ ਸਹਿਜ ਪਾਠ ਕਹਿੰਦੇ ਆ, ਇੱਕ ਗੁਰਦੁਆਰੇ ਜਾਓ ਹੋਰ ਪਾਠ ਕਹਿੰਦੇ ਆ। ਇਹ ਬੱਚਿਆਂ ਨੂੰ ਕਨਫਿਊਜ਼ ਕਰਨਾ ਹੀ ਆ ਵੀ ਬੱਚੇ ਫਿਰ ਜਿਹੜੇ ਆਪਣੇ ਹੈਗੇ ਆ ਉਹ ਕਹਿੰਦੇ ਛੱਡੋ ਪਰਾਂ, ਤੁਸੀਂ ਆਪੇ ਆਪਦਾ ਕਰ ਲਓ ਜਿਹੜਾ ਕਰਨਾ, ਸਾਨੂੰ ਆਪਦੇ ਪਾਸੇ ਕਰ ਲੈਣ ਦਿਓ। ਹੁਣ ਗੁਰਦੁਆਰੇ ਜਾ ਕੇ ਮੈਂ ਚਲੋ ਬੇਨਤੀ ਕੀਤੀ ਸੀ, ਪੁੱਛਿਆ ਵੀ ਸੀਗਾ ਉਹਨਾਂ ਨੂੰ, ਇੱਕ ਛੋਟੀ ਐਗਜ਼ਾਮਪਲ ਦਿੰਨਾ, ਤਾਂ ਕਹਿਣ ਨੂੰ ਵੀ ਆਪਾਂ ਸਹਿਜ ਪਾਠ ਕਾਹਤੇ ਕਹਿੰਦੇ ਆ, ਸਧਾਰਨ ਕਾਹਤੇ ਨਹੀਂ ਕਹਿੰਦੇ? ਤਾਂ ਉਹਨਾਂ ਦਾ ਜਵਾਬ ਇਹ ਸੀਗਾ ਵੀ ਜੀ ਸਧਾਰਨ ਪਾਠ ਤਾਂ ਆਮ ਪਾਠ ਹੁੰਦਾ। ਤੇ ਮੈਂ ਕਿਹਾ ਆਮ ਗੁਰੂ ਨਾਨਕ ਸਾਹਿਬ ਨੇ ਆਮ ਬੰਦੇ ਲਈ ਹੋਈ ਕੀਤੀ ਸੀਗੀ ਜਿਹੜੀ ਰੀਤ ਸ਼ੁਰੂ ਕੀਤੀ ਆ, ਇਹ ਹੋਣਾ ਹੀ ਚਾਹੀਦਾ ਇਸ ਪਾਸੇ ਵੀ ਸਿੰਪਲ ਰੱਖੋ ਤੁਸੀਂ, ਤੁਸੀਂ ਹੋਰ ਕਰਦੇ ਹੋ। ਕਹਿੰਦੇ ਨਹੀਂ ਜੀ ਉਹ ਵਿਦਵਾਨਾਂ ਨੇ ਬਣਾਇਆ ਵਾ, ਉਹ ਨਾਮ ਸਹਿਜ ਰੱਖੀਦਾ ਹੁੰਦਾ। ਮੈਂ ਕਿਹਾ ਵੀ ਸਹਿਜ ਕਿੱਥੇ ਆਇਆ ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਹਿਜ ਪਾਠ ਕਰੋ, ਇਹ ਵੀ ਵਿਦਵਾਨਾਂ ਨੇ ਹੁਣ ਤੁਸੀਂ ਲਾਇਆ, ਤੁਸੀਂ ਤਾਂ ਘੱਟ ਤੋਂ ਘੱਟ ਆਪਦੀ ਮਰਿਆਦਾ ਵੀ ਨਹੀਂ ਫੋਲੋ ਕਰਦੇ ਜਿਹੜੀ ਪੰਥ ਪ੍ਰਵਾਨਿਤ ਹੋਈ ਹੋਈ ਆ। ਤਾਂ ਉਹ ਕਹਿੰਦੇ ਨਹੀਂ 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 ਸਾਡੇ ਤਾਂ ਇੱਦਾਂ ਆਹੀ ਚੱਲੂਗਾ। ਅਰਦਾਸ ਵੀ ਆਪਦੀ ਵੱਖਰੀ ਕਰਦੇ ਆ, ਅਰਦਾਸ ਦੇ ਵਿੱਚੋਂ ਕੁਛ ਜਿਹੜੇ ਹੁੰਦੇ ਆ ਵੀ ਕੋਈ ਕੰਸਿਸਟੈਂਸੀ ਇਸ ਪਾਸੇ ਹੈ ਨਹੀਂ। ਤੇ ਆਪਾਂ ਨੂੰ ਜ਼ਰੂਰੀ ਹੈਗਾ ਵੀ ਇੱਕ ਪਾਸਿਓਂ ਆਪਾਂ ਸਾਰੇ ਵਿਦਵਾਨ ਜਿਹੜੇ ਹੈਗੇ ਆ, ਜਿਹੜੇ ਮੰਨਦੇ ਆ ਵੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਸਵਾਲ ਕੀਤੇ ਹੋਏ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੀ ਜਿਹੜੀ ਸਿੱਖਿਆ ਹੈਗੀ ਆ ਉਹ ਆਪਾਂ ਮੰਨਦੇ ਆ, ਆਪਣੇ ਮਨੁੱਖੀ ਜੀਵਨ ਲਈ ਉਹ ਜ਼ਰੂਰੀ ਹੈਗੀ ਆ ਕਰਨੀ, ਵੀ ਕੰਸਿਸਟੈਂਸੀ ਲਿਆਈਏ ਇਸ ਪਾਸਿਓਂ। ਤੇ ਜੇ ਆਪਾਂ ਇਸ ਪਾਸਿਓਂ ਲੋਕਾਂ ਨੂੰ ਦੱਸਣ ਲੱਗ ਜਾਈਏ, ਮੇਰੇ ਮਨ ਤੇ ਲੈਂਗੁਏਜ ਬਣਾਈਏ ਜਿਹਦੇ ਵਿੱਚੋਂ ਆਪਣਾ ਯੂਥ ਦੇ ਵਿੱਚ ਸਮਝ ਆਵੇ, ਐਗਜ਼ਾਮਪਲ ਲਾਈਏ ਉਹਨਾਂ ਨੂੰ ਜਿਨ੍ਹਾਂ ਨੂੰ ਉਹਨਾਂ ਨੂੰ ਆਮ ਸਕੂਲ ਦੇ ਵਿੱਚ ਜਾਂਦੇ, ਪੜ੍ਹਦੇ, ਸੁਣਦੇ, ਉਸ ਬੋਲੀ ਦੇ ਵਿੱਚ, ਉਸ ਮੀਡੀਅਮ ਦੇ ਵਿੱਚ ਜਿਹੜੇ ਉਹਨਾਂ ਨੂੰ ਉਹ ਉਹਨਾਂ ਦੇ ਨਾਲ ਆਲਰੇਡੀ ਜੁੜੇ ਹੋਏ ਆ, ਤਾਂ ਮੈਨੂੰ ਉਮੀਦ ਹੈਗੀ ਆ ਵੀ ਘੱਟ ਤੋਂ ਘੱਟ ਜਿਹੜੀ ਸਿੱਖੀ ਵੱਲੋਂ ਪੀਸ ਆਫ ਮਾਈਂਡ ਉਹਨਾਂ ਨੂੰ ਆ ਸਕਦੀ ਆ, ਉਹ ਹੋਰ ਕਿਤੋਂ ਨਹੀਂ ਮਿਲਣੀ। ਇੱਥੇ ਜਦੋਂ ਕਿੰਨੀ ਵਾਰੀ ਇੱਥੇ ਗੁਰਦੁਆਰੇ ਹੁਣ ਬੋਲਣਾ ਪਿਆ, ਕਰਨਾ ਪਿਆ ਵੀ ਫਾਦਰ ਵੇਲੇ ਸਪੀਚ ਜੀ ਛੋਟੀ ਜਿਹੀ ਲਿਖੀ, ਕੁਛ ਖਾਸ ਨਹੀਂ, ਤਾਂ ਲੋਕੀ ਕਹਿੰਦੇ ਵੀ ਤੁਹਾਨੂੰ ਇੰਨਾ ਪੀਸ ਆਫ ਮਾਈਂਡ ਕਿਵੇਂ ਆਇਆ, ਕਿੱਥੋਂ ਆਇਆ? ਮੈਂ ਕਿਹਾ ਵੀ ਮੈਨੂੰ ਮਾਫ ਕਰਨਾ ਖੰਘ ਜੀ ਹੈਗੀ ਆ, ਮੈਂ ਕਿਹਾ ਮੇਰੇ ਵੱਲੋਂ ਨਹੀਂ, ਇਹ ਤਾਂ ਗੁਰੂ ਸਾਹਿਬ ਵਿੱਚੋਂ ਹੀ ਲਿਆ ਰਹੇ ਆ। ਆਈ ਫੁੱਲੀ ਬਲੀਵ ਵੀ ਜਿੰਨਾ ਆਪਾਂ ਗੁਰਬਾਣੀ ਨਾਲ ਜੁੜਦੇ ਆ, ਓਨੇ ਆਪਾਂ ਸਟਰੋਂਗ ਹੁੰਦੇ ਆ, ਓਨੇ ਆਪਾਂ ਜਿਹੜਾ ਮੈਸੇਜ ਹੈਗਾ ਗੁਰਬਾਣੀ ਦਾ ਉਹ ਆਪ ਆਪਣੇ ਵਿੱਚੋਂ ਬਾਹਰ ਆਉਂਦਾ।
ਪਰ ਗੱਲ ਹੈਗੀ ਆ ਵੀ ਕੁਛ ਕੁਛ ਆਪਾਂ ਨੂੰ ਕੰਸਿਸਟੈਂਸੀ ਚਾਹੀਦੀ ਆ ਤੇ ਕੁਛ ਆਪਾਂ ਨੂੰ ਜਿਹੜੇ ਗੁਰਬਾਣੀ ਮੈਸੇਜ ਦੱਸ ਰਹੀ ਆ, ਉਹ ਆਪਣੇ ਵੱਲੋਂ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਕੀ ਹੈਗਾ। ਸੋ ਮੇਰੇ ਵੱਲੋਂ ਤਾਂ ਆਹ ਸੀਗਾ ਵੀ ਆਪਾਂ ਘੱਟ ਤੋਂ ਘੱਟ ਕੁਛ ਟ੍ਰਾਂਸਲੇਸ਼ਨ ਦੀ ਬਹੁਤ ਵੱਡੀ ਜ਼ਰੂਰੀ ਗੱਲ ਹੈਗੀ ਆ, ਜਿਹਦੇ ਵਿੱਚ ਹੁਣ ਆਪਣੇ ਕਿੰਨੇ youth second generation, third generation Italy ਦੇ ਵਿੱਚ ਵੀ ਆ, ਫਰਾਂਸ ਦੇ ਵਿੱਚ ਵੀ ਕੁਛ ਹੈਗੇ ਆ, ਜਰਮਨੀ ਵਿੱਚ ਵੀ ਕੁਛ ਹੋਊਗੇ, ਵੀ ਜਿਹਦੇ ਵਿੱਚ ਪਹਿਲਾਂ ਤਾਂ ਆਪਾਂ ਇੰਗਲਿਸ਼ ਤੋਂ ਸ਼ੁਰੂ ਕਰੀਏ, ਫਿਰ ਆਪਾਂ ਉਸ ਲੈਂਗੁਏਜਸ ਦੇ ਵਿੱਚ ਵੀ ਟ੍ਰਾਂਸਲੇਸ਼ਨ ਕਰੀਏ ਤਾਂ ਕਰਕੇ ਯੂਥ ਨਾਲ ਜੁੜੇ। ਦੂਜੀ ਗੱਲ ਹੈਗੀ ਆ ਵੀ ਕੁਛ ਆਪਾਂ ਨੂੰ ਲੋੜ ਹੈਗੀ ਆ ਸੈਮੀਨਾਰ ਰੱਖਣ ਦੇ। ਅਸੀਂ ਹੁਣ ਗੁਰਦੁਆਰਾ ਸਾਹਿਬ ਸੈਨ ਡੀਏਗੋ ਦੇ ਵਿੱਚ ਸ਼ੁਕਰਗੁਜ਼ਾਰ ਆ ਵੀ ਜਿਹੜੇ ਲਾਈਕ ਮਾਈਂਡਡ ਇੰਡੀਵਿਜੂਅਲਸ ਹੈਗੇ ਆ ਬੋਰਡ ਤੇ, ਸਾਡੇ ਸਾਡੇ ਬੋਰਡ ਚੋਂ ਬਾਹਲੀ ਕਿੰਤੂ ਪਰੰਤੂ ਨਹੀਂ ਹੁੰਦੀ, ਜਿਹੜੀ ਗੱਲ ਹੁੰਦੀ ਆ ਅਸੀਂ ਆਪੇ ਨਿਬੇੜ ਲੈਂਦੇ ਹਾਂ। ਅਸੀਂ ਕਥਾ ਦੇ ਸਟੈਂਡਰਡ ਬਣਾਏ ਆ, ਜਿਹਦੇ ਵਿੱਚੋਂ ਅਸੀਂ ਕਿਹਾ ਕਥਾ ਸਿਰਫ ਹੋਣੀ ਆ ਗੁਰੂ ਗ੍ਰੰਥ ਸਾਹਿਬ ਚੋਂ। ਜਿਹੜਾ ਕੋਈ ਕਥਾਵਾਚਕ ਆਊਗਾ, ਪਹਿਲਾਂ ਤਾਂ ਅਸੀਂ ਕੀਤਾ ਸੀਗਾ ਵੀ ਆਸਾ ਕੀ ਵਾਰ ਦੀ ਬਾਣੀ ਤੋਂ ਸ਼ੁਰੂ ਕਰਨੀ ਆ, ਸ਼ਲੋਕ ਤੇ ਪੌੜੀ ਦੀ ਤੁਸੀਂ ਅਰਥ ਕਰੋ, ਉਹਦੇ ਵਿੱਚੋਂ ਬਾਅਦ ਚ ਕੁਐਸਚਨ ਐਂਡ ਆਨਸਰ ਰੱਖਣੇ ਆ। ਉਹ ਜਦੋਂ ਕੰਪਲੀਟ ਹੋ ਗਈ ਸੀਗੀ, ਹੁਣ ਸਿੱਧ ਗੋਸ਼ਟੀ ਚੱਲ ਰਹੀ ਆ। ਜਿਹੜਾ ਕਥਾਵਾਚਕ ਹੁੰਦਾ ਉਹਨੂੰ ਪਹਿਲਾਂ ਹੀ ਦੱਸਿਆ ਜਾਂਦਾ ਵੀ ਆਹ ਪੌੜੀ ਦੀ ਆਪਣੇ ਹੁਣ ਚੱਲ ਰਹੀ ਆ ਲੜੀਵਾਰ ਕਥਾ, ਤੁਸੀਂ ਇਹਦੇ ਵਿੱਚ ਕਰੋ, ਤੇ ਇਸ ਤੋਂ ਬਾਅਦ ਅੱਧਾ ਘੰਟਾ ਚਾਲੀ ਕੁ ਮਿੰਟ ਰੱਖੇ ਜਾਂਦੇ ਆ ਤੁਹਾਡੇ ਲਈ ਸਵਾਲ ਜਵਾਬ ਉਸ ਟੌਪਿਕ ਦੇ। ਕੋਈ ਅਸੀਂ ਹੋਰ ਟੌਪਿਕ ਦੇ ਵਿੱਚ ਨਹੀਂ ਹੋਣਾ ਜਿਹਦੇ ਵਿੱਚ ਤੁਸੀਂ ਵਿਚਾਰ ਕਰੋਗੇ। ਤਾਂ ਕਰਕੇ ਇੰਨਾ ਹੁੰਦਾ ਵੀ ਬੰਦਾ ਸੋਚਦਾ ਆਉਣ ਤੋਂ ਪਹਿਲਾਂ, ਇਹ ਨਹੀਂ ਹੈਗਾ ਜਿਵੇਂ ਪਹਿਲਾਂ ਸਾਡੇ ਆ ਗਏ, ਜੇ ਤੁਸੀਂ ਇੱਕ ਜੀ ਵਾਰੀ ਜ਼ਿੰਦਗੀ 'ਚ ਹਜ਼ੂਰ ਸਾਹਿਬ ਨਹੀਂ ਗਏ ਤੁਹਾਡੀ ਜ਼ਿੰਦਗੀ ਸਫਲ ਨਹੀਂ ਹੁੰਦੀ, ਇੱਦਾਂ ਕਰਦੇ ਹੋ, ਉਹ ਕਰਦੇ ਹੋ, ਉਹ ਕਹਾਣੀਆਂ ਸਾਰੀਆਂ ਪਾਸੇ ਰਹਿ ਜਾਂਦੀਆਂ। ਦੂਜੀ ਕੀਰਤਨ ਦੀ ਮਰਿਆਦਾ ਦੇ ਵਿੱਚ ਅਸੀਂ ਸਟੈਂਡਰਡਾਈਜ਼ ਕੀਤਾ ਹੋਇਆ, ਸਾਡੇ ਭਾਈ ਸਾਹਿਬ ਨੂੰ ਕਿਹਾ ਹੋਇਆ, ਸਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਘੰਟੇ 'ਚ ਅੱਠ ਸ਼ਬਦ ਪੜ੍ਹੋ, ਭਾਵੇਂ ਚਾਰ ਪੜ੍ਹੋ, ਪਰ ਉਹ ਚਾਰਾਂ ਦੇ ਵਿਚਾਰ ਵੀ ਕਰੋ। ਸ਼ੋਰਟ ਦੇ ਵਿੱਚ ਦੱਸੋ ਸਾਰਿਆਂ ਨੂੰ ਇਹਨਾਂ ਦਾ ਮਤਲਬ ਕੀ ਹੈਗਾ, ਇਹ ਕੀ ਆਪਾਂ ਨੂੰ ਲਾਈਫ ਦੇ ਵਿੱਚ ਕਿਵੇਂ ਅਪਲਾਈ ਕਰ ਸਕਦੇ ਹਾਂ। ਤਾਂ ਕਰਕੇ ਹੌਲੀ ਹੌਲੀ ਜਿਹੜੇ ਲ- ਆਪਣੇ ਸੰਗਤ ਹੈਗੀ ਆ, ਸੰਗਤ ਨੂੰ ਵੀ ਪਤਾ ਲੱਗੇ ਗੁਰਬਾਣੀ ਦਾ ਕੀ ਮੈਸੇਜ ਹੈਗਾ। ਸੋ ਇਸ ਆਪਣੇ ਕੁਛ ਹੌਲੀ ਇਹ ਚੀਜ਼ਾਂ ਲਿਆ ਸਕਦੇ ਹਾਂ ਅਸੀਂ। ਜਿਹੜੇ ਸਾਡੇ ਹੈਗੇ ਆ ਗੁਰਦੁਆਰੇ ਦੀ ਮਰਿਆਦਾ, ਉਹ ਵੀ ਅਸੀਂ ਅ, ਹੋਰ ਗੁਰਦੁਆਰਿਆਂ ਨੂੰ ਦਿੱਤੀ ਆ, ਜਿਨ੍ਹਾਂ ਨੇ ਪੁੱਛਿਆ ਵੀ ਤੁਸੀਂ ਇਹ ਚਲਾਉਂਦੇ ਹੋ, ਤੁਸੀਂ ਕਿਵੇਂ ਇੰਸ਼- ਇਹਨੂੰ ਸ਼ੁਰੂ ਕੀਤਾ, ਤੁਹਾਡੇ ਕੀ ਗਾਈਡਲਾਈਨਸ ਹੈਗੇ ਆ, ਅਸੀਂ ਸ਼ੇਅਰ ਕਰ ਦਿੰਦੇ ਹੁੰਦੇ ਆ ਸਾਰਿਆਂ ਨਾਲ ਵੀ ਘੱਟ ਤੋਂ ਘੱਟ ਹੋਵੇ ਅ, ਵੀ ਤਾਂ ਕਰਕੇ ਕੁਛ ਕੰਸਿਸਟੈਂਸੀ ਆਵੇ ਤੇ ਸੰਗਤ ਨੂੰ ਪਤਾ ਲੱਗੇ ਇਸ ਬਾਰੇ ਵੀ ਕਿਵੇਂ ਗੁਰਬਾਣੀ ਨਾਲ ਜੁੜੀਏ। ਸੋ ਇੰਨਾ ਕੁ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਇਸ ਮੈਥਡ ਹੈਗੇ ਆ, ਜਿੰਨਾ ਵੱਧ ਤੋਂ ਵੱਧ ਅਸੀਂ ਚਲਾ ਸਕਦੇ ਹਾਂ। ਤਾਂ ਅਸੀਂ ਦੇਖਿਆ ਵੀ ਸਾਡੀ ਸੰਗਤ ਵੀ ਅਪਰੀਸ਼ੀਏਟਿਵ ਹੈਗੀ ਆ ਤੇ ਬੜੀ ਖੁਸ਼ ਹੁੰਦੀ ਆ ਆ ਕੇ ਸੁਣ ਕੇ ਗੁਰਦੁਆਰਾ ਸਾਹਿਬ। ਇਹ ਨਹੀਂ ਹੈਗਾ ਵੀ ਸਿੱਧੇ ਲੰਗਰ ਵੱਲ ਹੀ ਚਲੇ ਜਾਂਦੇ ਆ, ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ। ਗੁਰਬਾਣੀ ਨਾਲ ਕੋਸ਼ਿਸ਼ ਕਰੀਦੀ ਆ ਵੀ ਇੱਕ, ਦੋ, ਤਿੰਨ ਸ਼ਬਦ ਘੱਟ ਤੋਂ ਘੱਟ ਉਹਦੇ ਨਾਲ ਜੁੜੀਏ।
ਸੋ ਇਫੈਕਟਿਵਨੈਸ ਤਾਂ ਅਸੀਂ ਇੰਨੀ ਕੁ ਦੇਖੀ ਆ ਵੀ ਜੇ ਆਪਾਂ ਆਪ ਕੋਸ਼ਿਸ਼ ਕਰਾਂਗੇ ਤੇ ਸੰਗਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਇਸ ਤਰੀਕੇ ਨਾਲ, ਤਾਂ ਸੰਗਤ ਜ਼ਰੂਰ ਸੁਣਨ ਨੂੰ ਤਿਆਰ ਆ। ਪਰ ਜੇ ਤਾਂ ਆਪਾਂ ਦੂਜੇ ਪਾਸੇ ਹੀ ਚਲੇ ਜਾਣਾ, ਨਹੀਂ ਤੁਸੀਂ ਆਹ ਪੜ੍ਹੋ, ਤੁਸੀਂ ਆਹ ਨਹੀਂ ਕਰਨਾ, ਤੁਸੀਂ ਇਹ ਨਹੀਂ ਕਰਨਾ, ਯੂ ਤਾਂ ਆਪਾਂ ਉਹੀ ਪ੍ਰੋਬਲਮ ਚ ਪਏ ਨਾ ਵੀ ਜਿਹਦੇ ਵਿੱਚੋਂ ਸਿੱਖੀ ਤੋਂ ਦੂਰ ਦੂਰ ਚੱਲਦੇ ਆ ਤੇ ਸਿੱਖੀ ਦੇ ਆਪਾਂ ਨੂੰ ਪੀਸ ਆਫ ਮਾਈਂਡ ਕੋਈ ਨਹੀਂ ਆ ਰਿਹਾ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ ਮੇਰੇ ਵੱਲੋਂ ਵੀ ਕੁਛ ਆਪਾਂ ਸ਼ੁਰੂਆਤ ਕਰੀਏ, ਸਟੈਂਡਰਡਾਈਜੇਸ਼ਨ ਲਿਆਈਏ, ਸਿੱਖੀ ਦੀ ਟ੍ਰਾਂਸਲੇਸ਼ਨ ਜ਼ਰੂਰ ਬਹੁਤ ਬਹੁਤ ਜ਼ਰੂਰੀ ਆ, ਇੱਥੇ ਆਪਾਂ ਕਰਾਈਏ। ਤੇ ਇਹਦੇ ਵਿੱਚੋਂ ਜੇ ਆਪਾਂ ਇੰਨੀ ਕੁ ਸ਼ੁਰੂਆਤ ਕਰ ਸਕਦੇ ਹਾਂ ਸਾਰੇ ਇਕੱਠੇ ਰਲ ਮਿਲ ਕੇ, ਤਾਂ ਮੇਰੇ ਮਨ 'ਚ ਹੈਗਾ ਵੀ ਜ਼ਰੂਰ ਇਹ ਆਪਾਂ ਇੱਕ ਚੇਂਜ ਲਿਆ ਸਕਦੇ ਹਾਂ ਸਿੱਖੀ ਦੇ ਵਿੱਚ। ਨਹੀਂ ਤਾਂ ਆਪਾਂ ਦੂਜੇ ਪਾਸੇ ਹੀ ਚਲੇ ਜਾਣਾ ਜਾਂ ਸਾਰੀ ਯੂਥ ਨੇ ਉੱਧਰ ਚਲੇ ਜਾਣਾ ਤੇ ਇਵੈਂਚੁਅਲੀ ਆਪਾਂ ਨੂੰ ਲਾਸਟ ਕਾਜ਼ ਹੀ ਹੋਈ ਨਹੀਂ ਆ ਸਾਰਿਆਂ ਲਈ।